ਸਤਿ ਸ਼੍ਰੀ ਅਕਾਲ ਜੀ। ਤੇ ਬਹੁਤ ਹੀ ਅਮੇਜ਼ਿੰਗ ਜੀ, ਬੜੀ ਜਲਦੀ ਘਰੇ ਬਣਨ ਵਾਲੀ ਇੱਕ ਹੈਲਦੀ ਮਠਿਆਈ ਅੱਜ ਆਪਾਂ ਉਹਦੇ ਬਾਰੇ ਤੁਹਾਡੇ ਨਾਲ ਡਿਸਕਸ ਕਰਾਂਗੇ, ਜਿਹੜੀ ਕਿ ਘਰੇ। ਸੋ ਇਹ ਅਮੇਜ਼ਿੰਗ ਜਿਹੜੀ ਮਠਿਆਈ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ 1.5 ਕੱਪ ਭੁੱਜੇ ਛੋਲੇ ਚਾਹੀਦੇ ਨੇ, ਜਿਨ੍ਹਾਂ ਦੇ ਛਿਲਕੇ ਉਤਰੇ ਹੋਣ, ਤੇ ਆਪਾਂ ਉਹਦੇ ਵਿੱਚ ਜਿਹੜਾ ਹੈਗਾ 18 ਤੋਂ 20 ਕਾਜੂ ਪਾਉਣੇ ਆ ਤੇ ਲਗਭਗ 12 ਤੋਂ 15 ਕੁ ਜਿਹੜੇ ਆਪਾਂ ਬਦਾਮ ਵਿੱਚ ਐਡ ਕਰਨੇ ਆ, ਤੇ ਇਹਦੇ ਵਿੱਚ ਲਗਭਗ 50 ਕੁ ਗ੍ਰਾਮ ਪੋਹਾ ਜਿਹੜਾ ਰੋਸਟ ਕੀਤਾ ਹੋਇਆ ਉਹ ਇਹਦੇ ਵਿੱਚ ਐਡ ਕਰਨਾ। ਤੇ then ਇਹਦੇ ਵਿੱਚ ਜਿਹੜੀ ਮਿਸ਼ਰੀ, ਧਾਗੇ ਵਾਲੀ ਮਿਸ਼ਰੀ ਹੁੰਦੀ ਹੈ, 150 ਗ੍ਰਾਮ ਉਹ, ਤੇ ਦੋ ਇਲਾਇਚੀ ਐਡ ਕਰਕੇ ਇਹਨੂੰ ਚੰਗੀ ਤਰ੍ਹਾਂ ਪੀਸ ਲੈਣਾ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰਕੇ। ਤੇ ਹੁਣ ਇਹਦੇ ਵਿੱਚ ਇੱਕ ਪਾਊਡਰ ਬਣਾ ਕੇ ਇਹਨੂੰ ਤੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਜਿਹੜਾ ਹੈਗਾ ਦੁੱਧ ਐਡ ਕਰਦੇ ਹੋਏ ਆਪਾਂ ਇਹਨੂੰ ਗੁੰਨ ਲੈਣਾ ਆਟੇ ਵਾਂਗੂ, ਮਤਲਬ ਇਕੱਠਾ ਹੋ ਜਾਂਦਾ। ਜਦੋਂ ਇਕੱਠਾ ਹੋ ਜਾਂਦਾ ਤਾਂ ਉਸ ਤੋਂ ਬਾਅਦ ਇਹਨੂੰ ਇੱਕ ਪਲੇਟ ਦੇ ਵਿੱਚ ਗਰੀਸ ਕਰਕੇ, ਘਿਓ ਨੂੰ ਗਰੀਸ ਮਤਲਬ ਲਗਾ ਕੇ, ਉਸ ਤੋਂ ਬਾਅਦ ਉਹਦੇ ਉੱਤੇ ਆਪਾਂ ਇਹਨੂੰ ਲਗਾ ਸਕਦੇ ਹਾਂ ਮਿਕਸ ਨੂੰ, ਐਂਡ ਉਹਦੇ ਉੱਪਰ ਆਪਾਂ ਜਿਹੜੇ ਨਟਸ ਐਡ ਕਰ ਸਕਦੇ ਹਾਂ। ਸੋ ਇਹ ਆਪਣੀ ਮਰਜ਼ੀ ਹੈ ਕਿਸ ਸ਼ੇਪ ਦੇ ਵਿੱਚ ਆਪਾਂ ਬਣਾਉਣਾ ਚਾਹੁੰਦੇ ਹਾਂ, ਇਸ ਵਿੱਚ ਵੀ ਬਣਾ ਸਕਦੇ ਹਾਂ ਤੇ ਜਾਂ ਫਿਰ ਆਪਾਂ ਨਿੱਕੇ ਨਿੱਕੇ ਪੇੜੇ ਬਣਾ ਕੇ ਜਿਵੇਂ ਉਹਦੇ ਵਿੱਚ ਉੱਪਰ ਜਿਹੜਾ ਨਟਸ ਦਾ ਮਿਕਸ ਲਗਾਇਆ ਤਾਂ ਬਹੁਤ ਅਮੇਜ਼ਿੰਗ ਲੱਗਿਆ। ਤੇ ਅਸੀਂ ਆਪਣੀ ਅਮੇਜ਼ਿੰਗ ਜਿਹੀ ਮਠਿਆਈ ਨੂੰ ਆਪਣੀ ਹਰਬਲ ਟੀ ਦੇ ਨਾਲ ਲਿਆ, ਜਿਹਦੇ ਨਾਲ ਕੈਲਰੀਜ਼ ਵੀ ਘੱਟ ਸੀਗੀਆਂ ਤੇ ਡਾਈਜੈਸਟ ਹੋਣ 'ਚ ਵੀ ਹੈਲਪ ਕਰਦਾ।